ਲਓ ਮੇਰੇ ਵੀਰੋ, ਕੱਢਦੇ ਜਿਹਦੇ ਪਿੰਜਰ ਲਾ ਤਾ।
ਤੇ ਗੱਲ ਸੁਣ ਮੇਰੀ ਪ੍ਰਦੀਪ। ਯਾਰ, ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ ਹੁਣ, ਵੇਖ ਲਓ ਪਲੀਜ਼। ਉਧਰ ਕਹਿੰਦੇ ਤਗੜਾ ਚੱਲਣ ਡਿਆ ਮੇਰੇ ਵੀਰੋ।
ਹਾਂ।
ਉਧਰ ਕਹਿੰਦੇ ਸਾਹਮਣੇ ਸਾਨੂੰ ਸਪੈਸ਼ਲ।
ਲਓ ਮੇਰੇ ਵੀਰੋ, ਆਪਾਂ ਉਤਰ ਗਏ ਗੱਡੀ 'ਚ ਤੇ ਹੁਣ ਆਪਾਂ ਚੱਲੇ ਅੱਗੇ ਬੋਲਿੰਗ ਕਰਨ।
ਤੁਸੀਂ ਹੋਰ ਕਿਸੇ ਨੂੰ ਪਿਆਰ ਤਾਂ ਨਹੀਂ ਕਰਦੇ?
ਮਾਤਾ ਦਾ।
ਉਹ ਫਿਰ।
ਇਹ ਦੱਸ ਨਹੀਂ ਸਕਦੇ ਕਿਉਂ।
ਚੰਗਾ ਚੁੰਗਾ ਬਣਨੇ ਨੂੰ ਆਇਆ ਨੀ ਮੈਂ ਜੱਗ ਤੇ, ਲੱਡੂਆਂ ਨੂੰ ਪਾੜਨੇ ਲਈ ਹੋਇਆ ਮੈਂ ਡਿਜ਼ਾਈਨ।
ਲਓ ਮੇਰੇ ਵੀਰੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ ਨਵੇਂ ਨਵੇਂ ਨਿਊ ਵਲੌਗ 'ਚ। ਅੱਜ ਆਪਾਂ ਆਏ ਆ ਕੰਮ ਤੇ, ਆ ਤੇ ਅੱਜ ਕੁੱਟਣ। ਅੱਜ ਸਵੇਰੇ ਵਲੌਗ ਨਹੀਂ ਬਣਾਉਣ ਦਾ ਚੇਤਾ ਨਾ ਰਿਹਾ ਤੇ ਮੈਂ ਕਿਹਾ ਚੱਲ ਹੁਣ ਕੰਮ ਤੇ ਸ਼ੁਰੂ ਕਰ ਲੈਂਦੇ ਆ। ਤੇ ਆ ਮੌਸਮ ਚੈੱਕ ਕਰੋ ਕਿੰਨਾ ਸੋਹਣਾ। ਚੱਲ ਕਰ, ਖਿੱਚ ਕੇ ਰੱਖੋ ਮਿੱਤਰੋ, ਕਹਿੰਦੇ ਖਿੱਚ ਕੇ ਕੰਮ ਰੱਖੋ। ਇਹ ਸਾਡਾ ਮਿਸਤਰੀ ਤੇ ਇਹਨੇ ਆਵੇ ਆ ਘਰਾਂ ਪੰਜ ਘਰ ਆ, ਪੰਜਾਂ 'ਚ ਕੀਤਾ। ਮੈਂ ਇਹਨਾਂ 'ਚ ਬਸ ਟੈਲਾਂ ਲਾਈਆਂ, ਹੋਰ ਨੀ ਮੈਂ ਕੱਖ ਵੀ ਕੀਤਾ।
ਟੈਲਾਂ ਵੀ ਦੱਸ ਕਿੱਦਾਂ ਲਾਈਆਂ?
ਹਥਾਣਾ।
ਬਾਕੀ ਜੀ ਦੱਸ ਨਾ।
ਕੀ?
ਜੋ ਕੀਤਾ।
ਨਹੀਂ।
ਲਾਈਆਂ ਕਿ ਫੜਾਈਆਂ?
ਫੜਾਈਆਂ ਵੀ, ਲਾਈਆਂ ਵੀ ਆ, ਤੇ ਇਹ ਕਿਹੜੀ ਗੱਲ ਆ। ਹੂੰ। ਚਲੋ ਲਓ ਮੇਰੇ ਵੀਰੋ, ਕੱਢਦੇ ਜਿਹਦੇ ਪਿੰਜਰ ਲਾ ਤਾ ਇਹ ਸਾਰੀ ਛੱਤ ਛੁੱਤ, ਹਾਂ।
ਤੂੰ ਤਾਂ ਵਿਹਲਾ ਹੀ ਹਾਂ, ਤੂੰ ਕੀਤਾ ਵਾ?
ਖਲਾਰਾ ਪਾਤਾ। ਨਾ, ਮੈਂ ਤਾਂ ਕੱਖ ਕਰਦਾ ਹੀ ਨਹੀਂ ਤੇ ਇੱਧਰ ਇਕੱਠਾ ਕਰਦਾ ਸਮਾਨ ਇਹਦਾ।
ਹੋਰ।
ਹੁਣ ਆਪਾਂ ਲੱਗੇ ਖਾਣ ਪ੍ਰਸ਼ਾਦਾ, ਰੋਟੀ ਪਾਣੀ ਕਰੀਏ ਗਰਮ ਤੇ ਖਾਈਏ। ਇੱਕ ਵੱਜ ਗਿਆ ਤੇ ਫੇਰ ਕੀ, ਫੇਰ ਸ਼ੁਰੂ ਹੋ ਜਾਵਾਂਗੇ, ਹੋਰ ਕੀ। ਫੇਰ ਇਹਨੂੰ ਢਾਉਣ ਡੈ ਪੈਣਾ।
ਕੀ ਹੈ, ਕੀ ਹੈ?
ਕੀ ਹੈ, ਕੀ ਹੈ? ਢਾਉਣਾ ਹੀ ਹੈ, ਢਾਉਣਾ ਹੀ ਹੈ, ਕਰਨਾ ਨਹੀਂ ਹੈ, ਕਰਨਾ ਨਹੀਂ ਹੈ।
ਹੁਣ ਤੋਂ ਵੀ ਘਟ ਗਿਆ ਕਹਿਣਾ ਵਾ।
ਕੌਣ? ਨਹੀਂ, ਅਜੇ ਵੀ ਉਹ ਕਰਦਾ।
ਕਰਦਾ।
ਹਾਂ।
ਏਦਾਂ ਹੀ ਘੋਰ ਭਾਰ ਕੇ ਚੜ ਗਏ ਪਈ ਇੱਕ ਉਹ ਦੂਜਾ ਹੀ ਲੰਬੂ ਜਿਹਾ।
ਹਾਂ। ਲੋ ਇਧਰ ਚਿਕਨ ਚੈੱਕ ਕਰੋ, ਕਿਚਨ ਸੱਚ।
ਭੱਜ ਭੱਜ ਕੇ ਮਰੂਤੀ ਦੇ। ਤੂੰ ਵੀ ਚਾਲੂ ਕਰ ਦੇ ਵਾਂਗੂ।
ਲੈ, ਇਹ ਸਾਰੀ ਆਪਣੀ ਕਲਾਕਾਰੀ ਆ।
ਜਿਹੜਾ ਉਹ ਮੁੰਡਾ ਨਹੀਂ ਆ।
ਇਹ too easy man, it's too easy to uh, to make a kitchen. Everything is already built. We have to just fix it. Look at this home. Maybe ਸਾਨੂੰ ਆ ਮਿਲ ਜੇ ਕਿਰਾਏ ਤੇ, ਰੈਂਟ ਤੇ, ਇੱਥੇ ਆ ਜਾਈਏ। ਇਹ ਚੌਥਾ ਸੇਮ ਹੀ ਆ,
ਪੰਜਵਾਂ।
ਆਹ ਤੇ ਪੰਜਵਾਂ ਵਾ ਨਾ।
ਇਹ ਪੰਜਵਾਂ।
ਹੂੰ ਚਲੋ ਮੇਰੇ ਵੀਰੋ, ਆਪਾਂ ਖਾ ਲਈਏ ਰੋਟੀ, ਫਿਰ ਮਿਲਦੇ ਆ।
ਗੱਜਕ ਖਾਣੀ?
ਗੱਚਕ ਹੈਗੀ ਆ, ਖਾਣੇ ਆ ਤੇ ਦੱਸ ਢਿੱਡ ਤੇ ਭਰੀਏ ਕਿਸੇ ਨਾ ਕਿਸੇ ਨਾਲ।
ਗੱਜਕ ਇੰਡੀਆ ਵਾਲੀ ਆਹ ਬਣੀ।
ਚੱਕੀ ਚਲੋ ਜੋ ਵੀ ਹੈਗਾ। ਲੋ ਮੇਰੇ ਵੀਰੇ, ਰੋਟੀ ਆਪਾਂ ਖਾ ਕੇ ਵਿਹਲੇ ਹੋ ਕੇ ਘੜੀ ਰੈਸਟ ਕਰਕੇ ਹੁਣ ਲੱਗੇ ਫੇਰ ਸ਼ੁਰੂ ਕਰਨ। ਥੋੜਾ ਵੈਸੇ ਮੈਂ ਇਧਰੋਂ ਕਰਦਾ ਸੀ, ਮਾੜਾ ਮਾੜਾ ਮੀਂਹ ਆਉਣ ਡਿਆ ਪਿਆ, ਬੱਦਲ ਹੋ ਗਿਆ ਵਾ। ਕੋਈ ਨਾ, ਜੇ ਮੀਂਹ ਆ ਗਿਆ ਆਪਾਂ ਅੰਦਰ ਬਹਿ ਜਾਣਾ, ਹੋਰ ਕੀ ਆ। ਆਹੋ ਤੇ ਹੋ ਜਾਣਾ ਸ਼ਾਮਾਂ ਤੱਕ ਹਨਾ।
ਆਪਾਂ ਬਸ ਡੇਢ ਦੋ ਘੰਟਾ
ਉਹ ਬਾ ਪਿੱਛੋਂ ਵਾਸ਼ਰੂਮ ਰਹਿ ਗਿਆ, ਉਹ ਵੀ ਢਾਹ ਕੇ ਤੇ ਚੱਲ ਇਹ ਹੋ ਜਾਣਾ। ਫੇਰ ਰਹਿ ਜਾਣੀਆਂ ਟਾਲਾਂ ਲਾਉਣ ਵਾਲੀਆਂ, ਉਹ ਲਾਵਾਂਗੇ ਪਤਾ ਨਹੀਂ ਕਦੋਂ।
ਹਾਂ, ਅਗਲੇ ਵੀਕ ਲਾਵਾਂਗੇ।
ਤੇ ਕੱਲ
ਕੱਲ ਦੇਖਾਂਗੇ।
ਚਲੋ guys, let's back to the work. ਲਓ ਮੇਰੇ ਵੀਰੇ, ਆਪਾਂ ਹੋ ਗਏ ਆ ਵਿਹਲੇ ਤੇ ਕੰਮ ਸਾਡਾ ਹੋ ਗਿਆ ਸੀ ਅੱਧਾ ਪਜੱਧਾ। ਹੁਣ ਚੱਲੇ ਆ ਘਰ ਨੂੰ ਤੇ ਬਸ ਲਾਈਟ ਜੀ ਨਹੀਂ ਡਈ ਸੀ ਚੱਲਣ, ਉਹ ਡੇ ਸੀ ਵੇਖਣ। ਵੇਖੋ ਹੁਣ ਬਸ ਆ ਕੱਲ ਨੂੰ ਆ ਖਲਾਰਾ ਜਿਹਾ ਚੁੱਕਣਾ, ਫੇਰ ਫਰੀ ਆਪਾਂ, ਮਤਲਬ ਫਰੀ ਨਹੀਂ, ਫੇਰ ਟਾਈਲਾਂ ਵੀ ਲਾਉਣੀਆਂ। ਇੱਥੇ ਨਾ ਹੀ ਬੰਦਾ ਫਰੀ ਹੋਵੇ ਤਾਂ ਚੰਗੀ ਗੱਲ ਆ ਬਾਹਰ। ਹਾਂ ਡੇ ਟਾਈਲਾਂ ਦੀਆਂ, ਉਹ ਟਾਈਲਾਂ ਕਹਿਣ ਲਾਈਟ ਜੀ ਡੇ ਸੀ ਕਰਨ, ਉਹ ਚੱਲਣ ਨਹੀਂ ਡਈ ਲਾਈਟ। ਚਲੋ ਹੁਣ ਮਿਲਦੇ ਘਰੇ ਜਾ ਕੇ। ਹੂੰ ਲਓ ਮੇਰੇ ਵੀਰੇ, ਆਪਾਂ ਹੋ ਗਏ ਹੁਣ ਫਰੀ, ਚੱਲੇ ਆ ਘਰ ਨੂੰ, ਬਾਹਰ ਨਿਕਲ ਆਏ ਤੇ ਹੁਣ ਫੜੀਏ ਜਾ ਕੇ ਬੱਸ ਤੇ ਚੱਲੀਏ ਘਰ ਨੂੰ। ਹੁਣ ਘਰ ਜਾ ਕੇ ਫਿਰ ਰੋਟੀ ਪਾਣੀ ਕਰੀਏ। ਹੋਰ ਕੁਛ ਮਿਸਤਰੀ ਸਾਹਿਬ?
ਬਸ ਸ਼ਾਪ ਤੇ ਚੱਲੇ, ਫਿਰ ਅੰਕਲ ਨਾਲ ਜਾਣਾ ਉੱਥੇ।
ਹਾਂ
ਵੈਨ 'ਚ ਜਾਵਾਂਗੇ।
ਤੇ
ਵੈਨ 'ਚ ਫਿਰ ਕਲਿੱਪ ਬਣਨੀ ਨਹੀਂ ਆ ਜਾ ਕੇ ਸ਼ਾਪ 'ਚ।
ਅੰਕਲ ਨੇ ਕਹਿਣਾ vlog ਬਣਾਉਂਦੇ, ਮੈਂ ਤੇ ਅੰਕਲ ਨੂੰ ਵੀ ਵਿੱਚ ਲੈ ਲਿਆ ਜੀ।
ਹਾਂ,
ਚਲੋ ਕੋਈ ਨਾ, ਮਿਲਦੇ ਬਾਅਦ ਚ।
ਚਲੋ ਚਲੋ।
ਲੋ ਮੇਰੇ ਵੀਰੋ, ਉੱਥੇ ਉਤਰ ਕੇ ਅੰਕਲ ਨੇ ਤਾਰ ਕੇ ਤੇ ਹੁਣ ਆਪਾਂ ਬਹਿ ਗਏ ਬੱਸ 'ਚ ਤੇ ਹੁਣ ਚੱਲੇਂਗੇ ਘਰ ਨੂੰ। ਹੁਣ ਬੱਸ ਹੋ ਗਈ, ਹੁਣ ਨੀ ਵਾਹ ਹੈਗੀ। ਰੋਟੀਆਂ ਵੀ ਅਜੇ ਪਰ ਲਾਉਣੀਆਂ ਪੈਣੀਆਂ ਜਾਂ ਮੇਨ ਮੁੱਦਾ ਤੇ ਇਹ ਆ ਕੰਮ ਦੀ, ਬਾਕੀ ਗੱਲ ਸਾਈਡ ਤੇ। ਚੱਲ ਮਿਲਦੇ ਹੁਣ ਘਰੇ ਜਾ ਕੇ। ਲੋ ਮੇਰੇ ਵੀਰੇ, ਆਪਾਂ ਆ ਗਏ ਹਾਂ ਕੰਮ ਤੋਂ ਘਰੇ ਤੇ ਹੁਣ ਹੋ ਕੇ ਨਹਾ ਧੋ ਕੇ ਫਰੈਸ਼ ਹੋ ਗਏ ਆ ਤੇ ਵੀਰ ਆਏ ਸੀ, ਆਂਦੇ ਰਗੜਾ ਲਾਉਣਾ,
ਨਹੀਂ ਨਹੀਂ ਉਹ ਮੈਂ ਵੀਰ ਕਹਿਣ ਦੇ ਵੀ ਰਗੜਾ ਲਾਈਏ।
ਰਗੜਾ ਡੇ ਲਾਉਣ।
ਉਧਰ ਕਹਿੰਦੇ ਰਗੜਾ ਚੱਲਣ ਡਿਆ ਮੇਰੇ ਵੀਰੋ, ਉਧਰ ਕਹਿੰਦੇ ਸਾਹਿਬ ਨੇ ਸਾਨੂੰ ਸਪੈਸ਼ਲ ਸੱਦਿਆ ਤੇ ਇਹਦੇ ਕਰਕੇ ਅਸੀਂ ਆ ਚੁੱਕੇ ਆ।
ਹਾਂ ਆਹੋ ਕਿ
ਉਹਦੀ ਵੀਰ ਜੀ
ਹਾਂ,
ਹੋਰ
ਬੂਟੀ ਮਿਲਦੀ ਨਹੀਂ, ਉਹ ਆਪਾਂ ਪਾਉਣੀ ਨਹੀਂ।
ਤਾਂ ਅਸੀਂ ਕਿਹੜਾ ਖਾਂਦੇ ਆ, ਅਸੀਂ ਅਸੀਂ ਸੋ ਸੋ ਸਾਫ ਸੁਥਰੇ ਬੱਚੇ ਆ।
ਬੂਟੀ ਆ ਚੰਗਾ ਰਗੜਨਾ ਅੱਜ ਕਹਿੰਦੇ, ਰਗੜਾ ਰਗੜ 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 ਕੇ ਰਗੜਨਾ ਕਹਿੰਦੇ।
ਤੇ ਲਓ ਮੇਰੇ ਵੀਰੋ, ਹੋਰ ਆਪਾਂ ਰੋਟੀ ਪਾਣੀ ਵੀ ਅਜੇ ਲਾਉਣਾ, ਰੋਟੀ ਪਾ ਕੇ ਲਾਣੇ।
ਆਟਾ ਵੀ ਗੁੰਨਣਾ,
ਇਹ ਜੇ ਅੱਜ ਇਹਨਾਂ ਦੀ ਵਾਰੀ, ਅੱਜ ਮੈਂ ਥੱਕਿਆ, ਇਹ ਘਰੇ ਹੀ ਸਾਰੀ ਦਿਹਾੜੀ ਕੱਖ ਨਹੀਂ ਕੀਤਾ ਇਹਨਾਂ ਨੇ।
ਕਿਹਨਾਂ ਨੇ?
ਤੁਸੀਂ ਤੇ ਚਲੋ ਹੁਣ ਰਗੜ ਕੇ ਫੇਰ ਹੀ ਮਿਲਦੇ ਆ।
ਅਸੀਂ ਭਰਾ ਸਫਾਈਆਂ ਕੀਤੀਆਂ, ਨਹਾਤਾ, ਕੱਪੜੇ
ਝਾੜਾ ਇਹਨੂੰ ਵੀ।
ਹਾਂ ਹਾਂ,
ਧੋਤੇ, ਬੜਾ ਕੁਛ ਕੀਤਾ।
ਇਹ ਤਾਂ ਸਾਰਾ ਰੋਜ਼ ਹੀ ਕਰੀਦਾ।
ਤੂੰ ਰੋਜ਼ ਨਹਾਉਂਦਾ ਨਹੀਂ?
ਹਾਂ, ਮੈਂ ਰੋਜ਼ ਨਹਾਉਣਾ, ਇੱਕ ਦਿਨ ਛੱਡ ਕੇ।
ਕਦੋਂ?
ਚਲੋ ਮੇਰੇ ਵੀਰ, ਆਪਾਂ ਮਿਲਦੇ ਹੁਣ ਨਹਾ ਧੋ ਕੇ, ਉਹ ਸੱਚ ਰਗੜਾ ਲਾ ਕੇ।
ਗੇਮ ਲਾਉਣੀ ਇੱਕ ਪਹਿਲਾਂ।
ਹਾਂ।
ਲਾਈਏ?
ਚਾਰਜ ਕਰ ਲਈਏ ਹੁਣ, ਫਿਰ ਇੱਕ ਬਾਬਜੀ ਦੀ ਵਾਰੀ।
ਲਾ ਲਾ ਯਾਰ।
ਲੋ ਮੇਰੇ ਵੀਰੇ, ਉਹ ਬਸ ਪੰਜਾਂ ਦਸਾਂ ਮਿੰਟਾਂ ਦੀ ਹੋਰ ਖੇਡ ਆ।
ਢਿੱਡ 'ਚ ਜਾਨ
ਇਹ ਗੋਲਾ ਬਣਨ ਡਿਆ ਪਿਆ।
ਢਿੱਡ 'ਚ ਜਾਣ ਵਾਲਾ ਏ। ਕੋਲ ਕਿੱਥੇ ਹੁਣ ਇਹ ਲੱਭਣਾ ਨਹੀਂ ਕੋਈ ਕਿਤੇ।
ਆ ਵਾਕੇ ਬਣਿਆ ਪਰ ਥੋੜਾ ਜਿਹਾ ਹੀ ਆ, ਪਰ ਕੋਈ ਨਾ।
ਥੋੜਾ ਪਾਇਆ ਸਮਾਨ।
ਹੁਣ ਗਿਰੀਆਂ ਇਹਨਾਂ ਨੇ ਗਿਣ ਕੇ ਸੁੱਟੀਆਂ ਵਿੱਚ।
ਕਿੰਨੀਆਂ?
ਪਤਾ ਨਹੀਂ, ਪੰਜ ਵੀਹ ਕੁ ਵੀਹ ਪੰਜੀ ਪਾਈਆਂ, ਫੇਰ ਮੈਂ ਫੇਰ ਥੋੜੀਆਂ ਸੁੱਟੀਆਂ। ਵੇਖੋ ਹੈ ਸ਼ਰਮ ਇਹਨਾਂ ਨੂੰ, ਇੱਕ ਪਾਸੇ ਰਗੜਾ ਲਾਉਣ ਦੇ ਤੇ ਉਹ ਭੁੱਲ ਜਾਈ ਨਾ ਲਾਇਆ।
ਰੋਜ਼ਾ ਦੱਸਦੇ ਆ।
ਚਲੋ ਕੋਈ ਨਾ।
ਹਾਂ, ਉੱਪਰ ਇਹਨੂੰ ਕੱਢ।
ਖੰਡ ਤੇ ਖੋਰ।
ਪਹਿਲਾਂ ਖੰਡ ਕਰਨਾ, ਉਹਨੂੰ ਬਾਅਦ ਚ ਕਰੀ ਖੰਡ।
ਖੰਡ ਖੋਰ ਪਹਿਲੋਂ।
New phone.
ਲੈ, ਮੈਨੂੰ ਨੀ ਪਤਾ।
ਕੰਗ੍ਰੈਚੁਲੇਸ਼ਨ।
ਠੀਕ ਹੀ ਬ్రో।
ਹਾਏ, ਹੁਸਨ ਵੀ ਸੁੱਤਾ ਸੀ, ਕਿੰਨਾ ਸੋਹਣਾ ਮੁੰਡਾ ਲੱਗਣ ਡਿਆ। ਤੇ ਗੱਲ ਸੁਣ ਮੇਰੀ ਪ੍ਰਦੀਪ ਯਾਰ, ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ ਹੁਣ, ਵੇਖ ਲਓ, ਪਲੀਜ਼ ਗੱਲ ਕਰ ਲਿਆ ਕਰੋ। ਹਾਂ ਯਾਰ, ਆਈ ਲਵ you Pradeep ਯਾਰ, ਮੈਂ ਤੁਹਾਨੂੰ ਦਿਲ ਦੀ ਗੱਲ ਕਹਿਣੀ ਸੀ, ਪਤਾ ਕੀ ਆ, ਤੇ ਹੁਣ ਮੈਂ ਤੁਹਾਨੂੰ ਕਹਿਣ ਲੱਗੀ ਆ, ਠੀਕ ਆ? ਮੈਂ ਤੁਹਾਨੂੰ ਬੜਾ ਲਾਈਕ ਕਰਦੀ ਹਾਂ। ਹਾਂਜੀ ਹਾਂਜੀ, ਸਹੇਲੀ ਤਾਂ ਇੰਡੀਆ ਆਈ ਆ।
ਕੀ?
ਹਾਂ, ਤੇ ਗੱਲ ਸੁਣੋ ਮੇਰੀ, ਲਵ you ਯਾਰ, ਤੁਸੀਂ ਬੋਲਦੇ ਨਹੀਂ, ਕੀ ਗੱਲ ਹੋਈ ਤੁਹਾਨੂੰ?
ਬਾਕੀ ਜਿਹੜਾ ਨੂੰ ਮਟੀਰੀਅਲ।
ਹਾਏ, ਏਦਾਂ ਕਿਹਾ ਕਰੋ ਨਾ, ਮੈਨੂੰ ਬੜੀ ਖੁਸ਼ੀ ਲੱਗਦੀ ਏਦਾਂ। ਤੇ ਗੱਲ ਸੁਣੋ, ਮੈਨੂੰ ਦੱਸੋ, ਤੁਹਾਡੀਆਂ ਮੁੱਛਾਂ ਕਿਉਂ ਇੰਨੀਆਂ ਸੋਹਣੀਆਂ ਵਾ?
ਕੀ ਕਰਦੇ?
ਨਹੀਂ ਯਾਰ, ਕਿੰਨੀਆਂ ਸੋਹਣੀਆਂ ਮੁੱਛਾਂ। ਹਾਏ, ਤੁਸੀਂ ਬਾਂਹ ਤੇ ਕਿਹਦਾ ਨਾਮ ਲਿਖਵਾਇਆ? ਹਾਏ, ਤੁਸੀਂ ਹੋਰ ਕਿਸੇ ਨੂੰ ਪਿਆਰ ਤਾਂ ਨਹੀਂ ਕਰਦੇ?
ਮੈਂ ਦੁੱਧ ਪਾਣਾ ਨਹੀਂ।
ਉਹ ਫਿਰ
ਇੱਕ ਪਹਿਲੋਂ ਰੱਖ ਲਾ ਫੇਰ।
ਫਿਰ ਠੀਕ ਹੈ ਯਾਰ, ਮੈਨੂੰ ਧੋਖਾ ਨਾ। ਆਹ ਵੇਖੋ।
ਲਓ ਵੀ ਮਿੱਤਰੋ, ਰਗੜਾ ਬਣ ਕੇ ਰੈਡੀ। ਓ ਹੋ ਹੋ, ਇੰਡੀਆ ਵੀ ਇੰਡੀਆ ਵੀ ਮੈਂ ਐਡਾ ਸਵਾਦ ਨਹੀਂ ਮੈਨੂੰ ਲੱਗਾ, ਬਹੁਤ ਸਵਾਦ ਬਣਿਆ ਰਗੜਾ ਯਾਰ। ਨਹੀਂ ਵਾਹ ਯਾਰ, ਬਹੁਤ ਸਵਾਦ ਬਣਿਆ ਰਗੜਾ, ਸੱਚੀ ਬਹੁਤ ਸਵਾਦ ਯਾਰ।
ਬਹੁਤ ਸੱਚੀ ਸਵਾਦ ਆ।
ਥੋੜਾ ਠੰਡਾ ਘੱਟ ਪਰ ਨਹੀਂ ਠੀਕ ਹੈ ਪਰ
ਸੁੱਟ ਸੁੱਟ ਦੇਣੀ ਅਸੀਂ ਟੋਪੀ ਆ ਨਾ ਸੀ। ਗੱਲ ਸੁਣੋ, ਤੁਸੀਂ ਮੇਰੇ ਨਾਲ ਗੱਲ ਕਰ ਲਿਆ ਕਰੋ ਪਲੀਜ਼।
ਬਰਫ਼ ਦੀ ਘਾਟ ਸੀ ਥੋੜੀ ਜਿਹੀ।
ਤੁਹਾਨੂੰ ਪਤਾ ਨਹੀਂ ਅਚਾਨਕ ਹੀ ਸਾਡਾ ਪਲਾਨ ਬਣਿਆ ਰਗੜਾ ਲਾਉਣ ਦਾ,
ਤੇ ਗੱਲ ਸੁਣੋ, ਹੋਰ ਫਿਰ ਤੁਸੀਂ ਕਿੱਦਾਂ ਘਰੇ ਘਰੇ
ਠੀਕ ਆ, ਉਹ ਭਾਈ ਘੱਟ
ਮੁੰਡਾ ਮੁੰਡਾ ਵੱਜ ਗਿਆ ਕਿਤੇ
ਕਦੋਂ ਆਉਣਾ ਜੀ?
ਮਿਰਚ ਘੱਟ ਪਈ।
ਤਾਂ ਕਰਕੇ।
ਹਲਾ ਕਿੱਥੇ ਆ
ਅੱਜ ਰਾਤੀ ਚੱਲ ਜਾਣਾ?
ਕਿਹਦਾ?
ਇੱਥੇ ਪਾ ਲਾ।
ਨਹੀਂ, ਹੁਣ ਟਰਾਲੀ ਜਾ ਰਹੀ ਹੈ ਮਤਲਬ ਕਿ, ਜਾਂ ਤੁਸੀਂ ਖੜੇ ਹੋ ਕਿਤੇ?
ਅੱਛਾ, ਚਲੋ ਵਧੀਆ ਹੈ। ਤੇ ਰਾਤ ਰਾਤ ਅੱਛਾ, ਹੁਣ ਕਿੰਨਾ ਟਾਈਮ ਹੋ ਗਿਆ?
ਬੋਲਿੰਗ ਕਰਨ ਚੱਲੇ ਆ।
ਬੋਲਿੰਗ ਰਾਤ ਦੇ ਦਸ ਵਜੇ ਇਹਨਾਂ ਕੋਲ ਘਰੇ ਨਹੀਂ ਬੈਠਾ ਜਾਂਦਾ ਐਵੇਂ। ਉਹ ਕੋਈ ਨਹੀਂ, ਇਹਨਾਂ ਨੂੰ ਡਰ ਡੁਰ ਇੱਥੇ ਹੈ ਨਹੀਂ ਆ। ਤਾਂਹੀਓ ਪਹਿਲਾਂ ਮੈਂ ਇੱਥੇ ਆ, ਮੈਨੂੰ ਤਾਂ ਵੀ ਘਰਦਿਆਂ ਦਾ ਡਰ ਆ।
ਗਾਣੇ ਚੱਲਣ ਡੇ ਆ।
ਗਾਣੇ, ਮੇਰੀ ਗਾਣਿਆਂ ਦੀ ਆਵਾਜ਼ ਨਹੀਂ ਸੁਣਨੀ।
ਕਿਉਂ?
ਉਹ ਮੇਰੀ ਆਵਾਜ਼ ਹੀ ਮੈਂ ਮੇਰੀ ਆਵਾਜ਼ ਮੈਂ ਬੋਲਣ ਡਿਆ ਨਾ, ਫਿਰ ਉਹ ਆਵਾਜ਼ ਗਾਣੇ ਦੀ ਘਟ ਜਾਣੀ ਆ, ਮੇਰੀ ਵਧਣੀ ਆ ਫਿਰ।
ਇਹ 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 ਗਾਣਾ ਪ੍ਰੂਫ ਹੈ ਇਹ ਚ।
ਲਓ ਮੇਰੇ ਵੀਰ, ਆਪਾਂ ਉਤਰ ਗਏ ਗੱਡੀ 'ਚ ਤੇ ਹੁਣ ਆਪਾਂ ਚੱਲੇ ਅੱਗੇ ਬੋਲਿੰਗ ਕਰਨ।
ਹਾਂ। ਤੇ ਉਹ ਵੀ ਕਹਿੰਦੇ ਕਲਰੀ ਚੱਕ ਕਹਿੰਦੇ ਕਹਿੰਦੇ ਬਜੋ।
ਤੇ
ਤੇ ਪਿੰਡ ਵਾਲੀ ਗੱਲ ਇਹਨੇ ਇੱਥੇ ਵੀ ਨਹੀਂ ਛੱਡੀ, ਇੱਥੇ ਵੀ ਟੋਪੀ ਚ ਆਇਆ, ਇਹਨੂੰ ਕਿਹਾ ਸੀ ਪਰਨਾ ਬੰਨ ਲਾ।
ਉਹ ਪਿੰਡ ਮੈਂ ਟੋਪੀ ਨਹੀਂ ਪਾਉਂਦਾ।
ਨਹੀਂ, ਗੱਲ
ਇੱਥੇ ਕਿਉਂ ਪਾਈ?
ਯਾਰ ਮੇਰੀ ਗੱਲ ਸੁਣੋ, ਆ ਵੇਖ,
ਭਾਵੇਂ ਜਿੱਦਾਂ ਮਰਜ਼ੀ ਆ
ਕੀ ਸੁਣ, ਸਿੱਖ ਸਰਦਾਰ ਬੰਦਾ
ਦਸ ਸਾਢੇ ਦਸ ਰਾਤ ਦੇ ਵੱਜੇ ਨਾਲੇ।
ਸਾਹਿਬ,
ਹਾਂ
ਪਰਨਾ ਬੰਨ ਕੇ ਆਉਂਦਾ।
ਸਾਹਿਬ ਹੋਰ ਭਾਵੇਂ ਗੱਲਾਂ ਜਿੱਦਾਂ ਮਰਜ਼ੀ, ਟੋਪੀ ਭਾਵੇਂ ਬਦਲੀ ਭਾਵੇਂ ਨਹੀਂ, ਪਰ ਵਲੋਗਰ ਸਾਹਿਬ ਵਧੀਆ ਬਣ ਗਿਆ ਏ
ਲੈ
ਲੋਕ ਦਾ
ਹੈ। ਚਲੋ
ਵਲੋਗਰ ਕਿੱਥੇ, ਮੈਂ ਵਧੀਆ।
ਛੱਡ, ਤੂੰ ਟੋਪੀ ਨਹੀਂ, ਸਰਦਾਰ ਬੰਦਾ ਟੋਪੀ ਨਹੀਂ ਪਾ ਸਕਦਾ ਕਦੇ।
ਹਰ ਕੰਮ ਤੇ ਲਓ ਜੀ ਮੇਰੇ ਵੀਰ ਜੀ, ਲਓ ਜੀ ਮੇਰੇ ਵੀਰ ਜੀ।
ਤੇ ਮੈਂ ਕਿਹਾ ਮੈਂ ਹੁਣੇ ਬਸ ਘੰਟਾ ਇੱਕ ਬੋਲਿੰਗ ਕਰਕੇ ਤੇ ਘਰ ਨੂੰ ਫੇਰ ਚੱਲ ਜਾਣਾ, ਫੇਰ ਲੰਮੇ ਪੈ ਜਾਣਾ ਜਾ ਕੇ, ਫੇਰ ਕੀ ਕਰਨੀ ਹੈ।
ਸਰਦਾਰ ਬੰਦਾ ਟੋਪੀ ਨਹੀਂ ਪਾਉਂਦਾ ਕਦੇ ਵੀ।
Oh shit man, I forget my I D. ਨਾ
I Ds, physical I Ds.
ਲਓ ਮੇਰੇ ਵੀਰੇ, ਸਾਡੇ ਨਾਲ ਹੋ ਗਿਆ ਧੱਕਾ। ਅਸੀਂ ਆਪਣੀਆਂ ਆਈਡੀਆਂ ਲਿਆਉਣ ਦਾ ਚੇਤਾ ਭੁੱਲ ਗਿਆ। ਨਾ ਮੈਂ ਵੀ ਪ੍ਰੋਵੀਜ਼ਨਲ ਲਿਆਂਦਾ, ਨਾ ਇਹਨੇ ਲਿਆਂਦਾ, ਉਹਨਾਂ ਦੋਵਾਂ ਨੇ ਲਿਆਂਦਾ ਸੀ, ਹੁਣ ਦੋਵਾਂ ਨੇ ਖੇਡਣਾ।
ਹੁਣ ਸਾਡੇ ਛੋਟਾ ਵੱਜ ਗਿਆ ਹੈ ਜੀ, ਹੁਣ ਅਸੀਂ ਜਾ ਰਹੇ ਹਾਂ ਕੁਝ ਮਿੱਠਾ ਕਰੰਚੀ ਖਾਣ।
ਹਾਂ ਹਾਂ,
ਤੇ ਸਾਡੇ ਨਾਲ ਇਸ ਟਾਈਮ ਵਿਸ਼ਾਲ ਤੇ ਲਵ ਵੀਰ ਮੌਜੂਦ ਹੈ।
ਜੋ ਕਿ ਪੂਰਾ ਖਤਰੇ ਵਾਲਾ ਕੰਮ ਸੇਵਕਾ,
ਕੰਮ ਪੂਰਾ ਖਤਰੇ ਵਾਲਾ ਵਾ। ਹਾਂ,
ਇਹ ਦੱਸ ਨਹੀਂ ਸਕਦੇ ਕਿਉਂ।
ਅੱਜ ਕਹਿੰਦੇ ਗਲੇ 'ਚ ਕੁਛ ਅੜਿਆ ਹੋਇਆ।
ਤੇ ਹੁਣ ਫੇਰ ਕਿਤੇ ਫੇਰ ਚੱਲੀਏ ਘਰੇ।
ਬਸ ਸਟਾਪ।
ਚਲੋ ਕੋਈ ਨਾ। ਲੋ ਮੇਰੇ, ਮਾੜਾ ਮੋਟਾ ਜਿਹਾ ਸ਼ੇਕ ਸ਼ੂਕ ਜਿਹਾ ਪੀਣ ਆਏ ਸੀ ਤੇ ਸਾਡੇ ਬੰਦਿਆਂ ਨੂੰ ਸ਼ੇਕ ਵੀ ਨਹੀਂ ਕਰਾਉਣਾ ਆਉਂਦਾ। ਪੁੱਛੀ ਜਾਵੇ ਵੀ ਕਰਾਵਾਂ ਕਿਹੜਾ, ਕਰਾਵਾਂ ਕਿਹੜਾ।
ਜਿਨ੍ਹਾਂ ਨੇ ਲੈਣਾ ਉਹ ਆਏ ਨਹੀਂ ਤਾਂ ਸਾਨੂੰ ਘੱਲਤਾ, ਉਹਨਾਂ ਨੂੰ ਕੀ ਪਤਾ ਕਿਹੜੇ ਲੈਣੇ ਆ ਉਹਨਾਂ ਨੇ। ਅੱਗੇ ਉਹਨਾਂ ਵੈਰਾਈਟੀਆਂ ਹੀ ਪਤਾ ਨਹੀਂ ਸੌ ਗਿਣਾ ਤੀਆਂ।
ਹਾਂ, ਫੇਰ ਮੈਂ ਦੱਸਿਆ ਵੀ ਭਰਾ ਆਹ ਕਾ ਕਰਦੇ ਆ, ਇਹਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ। ਫੇਰ ਹਾਰ ਕੇ ਮੈਨੂੰ ਦੱਸਣਾ।
ਇੰਗਲਿਸ਼ ਆਉਂਦੀ ਆ, ਇੰਗਲਿਸ਼ ਦੀ ਨਹੀਂ ਗੱਲ ਹੈ, ਗੱਲ ਇਹ ਆ ਉਹਨਾਂ ਵੈਰਾਈਟੀਆਂ ਗਾੜੀ ਸੌ ਗਿਣਾ ਤੀਆਂ, ਪੀਏ ਕੀ।
ਨਹੀਂ, ਇਹ ਰੈਸਟੋਰੈਂਟ ਵੀ ਬੜਾ ਸੋਹਣਾ ਜਿਹੜਾ ਟ੍ਰੀਟਸ। ਚਲੋ ਹੁਣ ਮੈਂ ਜਾਂਦੇ ਵਾਪਸ।
ਜਿਹੜਾ ਆਪ ਕਰਾਉਣਾ ਉਹ ਤਾਂ ਮੈਨੂੰ ਪਤਾ, ਮੈਂ ਤਾਂ ਉਸੇ ਵੇਲੇ ਕਰਾਤਾ, ਉਹਨਾਂ ਦਾ ਪਤਾ ਨਹੀਂ ਹੁਣ ਕੀ ਕਰਨਾ ਹੈ।
ਚਲੋ ਕੋਈ ਨਾ।